ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਜਾਗਰੂਕਤਾ ਜਰਨਲ ਤੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖ ਪਛਾਣ ਅਤੇ ਉਸ ਦੇ ਇਤਿਹਾਸਕ ਅਤੇ ਸੱਭਿਆਚਾਰਕ ਮਹੱਤਵ ਬਾਰੇ ਗੱਲ ਕਰਾਂਗੇ। 1984 ਦੇ ਸਿੱਖ ਵਿਰੋਧੀ ਦੰਗਿਆਂ ਨੇ ਸਿੱਖ ਭਾਈਚਾਰੇ ਨੂੰ ਕਿਵੇਂ ਪ੍ਰਭਾਵਿਤ ਕੀਤਾ ਅਤੇ ਕਿਵੇਂ ਸਿੱਖਾਂ ਨੇ ਆਪਣੇ ਪੂਰੀ ਰਵਾਇਤੀ ਪਛਾਣ ਨੂੰ ਬਚਾਉਣ ਲਈ ਸੰਘਰਸ਼ ਕੀਤਾ, ਇਸ ਦੀ ਗਹਿਰਾਈ ਵਿੱਚ ਜਾਣਗੇ। ਤਾਂ ਆਓ ਸ਼ੁਰੂ ਕਰੀਏ। 1984 ਤੋਂ ਪਹਿਲਾਂ ਦੀ ਸਿੱਖ ਪਛਾਣ, ਇੱਕ ਮਜ਼ਬੂਤ ਸੱਭਿਆਚਾਰਕ ਮੌਜੂਦਗੀ। 1984 ਦੇ ਦੰਗਿਆਂ ਤੋਂ ਪਹਿਲਾਂ ਸਿੱਖ ਪਛਾਣ ਮਜ਼ਬੂਤ ਅਤੇ ਵਿਲੱਖਣ ਸੀ, ਜੋ ਆਪਣੇ ਦ੍ਰਿਸ਼ਮਾਨ ਚਿੰਨ੍ਹ ਅਤੇ ਡੂੰਘੀਆਂ ਸੱਭਿਆਚਾਰਕ ਜੜ੍ਹਾਂ ਨਾਲ ਜੁੜੀ ਹੋਈ ਸੀ। ਸਿੱਖ ਮਰਦਾਂ ਨੇ ਸ਼ਾਨ ਨਾਲ ਪਗੜੀਆਂ ਪਹਿਨੀਆਂ ਅਤੇ ਅਣਕੱਟੇ ਵਾਲ ਰੱਖੇ। ਮਰਦ ਅਤੇ ਔਰਤਾਂ ਦੋਹਾਂ ਨੇ ਪੰਜ ਕਕਾਰ ਦੀ ਪਾਲਣਾ ਕੀਤੀ, ਜੋ ਕਿ ਕੇਸ, ਕੜਾ, ਕੰਘਾ, ਕਛਹਿਰਾ ਅਤੇ ਕਿਰਪਾਨ, ਧਾਰਮਿਕ ਤਲਵਾਰ ਸ਼ਾਮਲ ਸਨ। ਇਹ ਚਿੰਨ੍ਹ ਨਾ ਸਿਰਫ ਧਾਰਮਿਕ ਫਰਜ਼ ਸਨ, ਸਗੋਂ ਸ਼ਾਨ ਅਤੇ ਭਾਈਚਾਰੇ ਦੇ ਇਕੱਠ ਦਾ ਸਾਰਥਕ ਸੂਤਰ ਵੀ ਸਨ। 1984 ਤੋਂ ਪਹਿਲਾਂ ਦੇ ਸਾਲਾਂ ਵਿੱਚ ਸਿੱਖ ਧਰਮ ਨੇ ਸੱਭਿਆਚਾਰਕ ਸਥਿਰਤਾ ਅਤੇ ਸਤਿਕਾਰ ਦਾ ਦੌਰ ਦੇਖਿਆ। ਪੰਜਾਬ, ਸਿੱਖ ਧਰਮ ਦਾ ਦਿਲ, ਚੜ੍ਹਦੀਆਂ ਕਲਾ ਵਾਲੇ ਗੁਰਦੁਆਰੇ, ਤਿਉਹਾਰਾਂ ਅਤੇ ਭਾਈਚਾਰੇ ਦੇ ਮਜ਼ਬੂਤ ਅਹਿਸਾਸ ਨਾਲ ਖਿਲਾਰਿਆ। ਸਿੱਖ ਲੋਕਾਂ ਨੂੰ ਕਿਸਾਨੀ, ਫੌਜ ਅਤੇ ਵਪਾਰ ਸਮੇਤ ਕਈ ਖੇਤਰਾਂ ਵਿੱਚ ਯੋਗਦਾਨ ਮਿਲਿਆ ਅਤੇ ਉਹ ਭਾਰਤੀ ਸਮਾਜ ਵਿੱਚ ਇੱਕ ਦਿੱਖ ਪਾਤਰ ਅਤੇ ਸਤਿਕਾਰਯੋਗ ਪਛਾਣ ਬਣਾਈ ਰੱਖਦੇ ਸਨ। 1984 ਸਿੱਖ ਵਿਰੋਧੀ ਦੰਗੇ। 1984 ਦੀ ਅਕਤੂਬਰ 31 ਨੂੰ ਇੰਦਰਾ ਗਾਂਧੀ ਦੀ ਉਸ ਦੇ ਸਿੱਖ ਸੁਰੱਖਿਆ ਕਰਮਚਾਰੀਆਂ ਦੁਆਰਾ ਹੱਤਿਆ ਨੇ ਸਿੱਖ ਭਾਈਚਾਰੇ ਵਿਰੁੱਧ ਇੱਕ ਭਿਆਨਕ ਪ੍ਰਤੀਕਾਰ ਨੂੰ ਜਨਮ ਦਿੱਤਾ। ਅਗਲੇ ਕੁਝ ਦਿਨਾਂ ਵਿੱਚ ਰਹੱਸਮਈ ਗਰੋਹਾਂ ਦਿੱਲੀ ਅਤੇ ਭਾਰਤ ਦੇ ਹੋਰ ਹਿੱਸਿਆਂ ਵਿੱਚ ਸਿੱਖਾਂ ਤੇ ਹਮਲੇ ਕੀਤੇ, ਜਿਸ ਕਾਰਨ ਵਿਸ਼ਾਲ ਪੱਧਰ ਤੇ ਹਿੰਸਾ, ਲੁੱਟਪਾਟ ਅਤੇ ਅਗਜ਼ਨੀ ਹੋਈ। ਹਜ਼ਾਰਾਂ ਸਿੱਖ ਮਾਰੇ ਗਏ, ਔਰਤਾਂ ਨਾਲ ਬਲਾਤਕਾਰ ਕੀਤਾ ਗਿਆ ਅਤੇ ਸੰਪਤੀਆਂ ਨਸ਼ਟ ਕੀਤੀਆਂ ਗਈਆਂ। ਸਰਕਾਰ ਦੇ ਹਿੰਸਾ ਦੇ ਪ੍ਰਤੀ ਧੀਮੇ ਅਤੇ ਅਣਮਨੁੱਖੀ ਜਵਾਬ ਨੇ ਭਾਈਚਾਰੇ ਦੇ ਨੁਕਸਾਨ ਅਤੇ ਵਿਸ਼ਵਾਸਘਾਤ ਦੇ ਅਹਿਸਾਸ ਨੂੰ ਹੋਰ ਵਧਾਇਆ। ਇਸ ਆਤੰਕ ਦੇ ਦੌਰਾਨ ਸਿੱਖ ਪਛਾਣ ਦੇ ਦ੍ਰਿਸ਼ਮਾਨ ਚਿੰਨ੍ਹ ਹਿੰਸਾ ਦੇ ਨਿਸ਼ਾਨੇ ਬਣ ਗਏ। ਪਗੜੀਆਂ ਜਬਰਨ ਉਤਾਰੀ ਗਈਆਂ ਅਤੇ ਸਿੱਖਾਂ ਨੂੰ ਉਹਨਾਂ ਦੇ ਵਿਲੱਖਣ ਦਿਖਾਈ ਦੇਣ ਕਾਰਨ ਆਮ ਤੌਰ ਤੇ ਪਛਾਣ ਕੇ ਹਮਲਾ ਕੀਤਾ ਗਿਆ। ਆਪਣੇ ਆਪ ਨੂੰ ਅਤੇ ਆਪਣੇ ਪਰਿਵਾਰਾਂ ਨੂੰ ਬਚਾਉਣ ਲਈ ਬਹੁਤ ਸਾਰੇ ਸਿੱਖਾਂ ਨੇ ਆਪਣੇ ਵਾਲ ਕੱਟ ਲਏ ਅਤੇ ਪਗੜੀਆਂ ਛੱਡ ਦਿੱਤੀਆਂ। ਇਹ ਇੱਕ ਵੱਡੇ ਸੱਭਿਆਚਾਰਕ ਅਤੇ ਧਾਰਮਿਕ ਬਦਲਾਅ ਦੀ ਸ਼ੁਰੂਆਤ ਸੀ। ਪ੍ਰਭਾਵ, ਡਰ ਅਤੇ ਛੁਪਾਉਣ ਦਾ ਸਮਾਂ। ਦੰਗਿਆਂ ਦੇ ਤੁਰੰਤ ਬਾਅਦ ਦੇ ਸਮੇਂ ਨੇ ਸਿੱਖਾਂ ਵਿੱਚ ਇੱਕ ਵਿਸ਼ਾਲ ਡਰ ਅਤੇ ਅਸੁਰੱਖਿਆ ਦਾ ਅਹਿਸਾਸ ਪੈਦਾ ਕੀਤਾ। ਜੇਕਰ ਸ਼ੁਰੂ ਵਿੱਚ ਵਾਲ ਕੱਟਣਾ ਅਤੇ ਪਗੜੀ ਛੱਡਣਾ ਜੀਵਨ ਬਚਾਉਣ ਲਈ ਇੱਕ ਵੈਧ ਕਦਮ ਸੀ, ਤਾਂ ਬਾਅਦ ਵਿੱਚ ਇਹ ਬਹੁਤ ਸਾਰੇ ਲਈ ਇੱਕ ਲੰਬੇ ਸਮੇਂ ਦੀ ਬਦਲਾਅ ਬਣ ਗਈ।
ਦੰਗਿਆਂ ਦੇ ਮਨੋਵਿਗਿਆਨਕ ਪ੍ਰਭਾਵ ਨੇ ਸਿੱਖ ਭਾਈਚਾਰੇ ਨੂੰ ਦ੍ਰਿਸ਼ਮਾਨ ਧਾਰਮਿਕ ਰੀਤਾਂ ਦੀ ਮੁੜ ਸਮੀਖਿਆ ਕਰਨ ਲਈ ਮਜਬੂਰ ਕੀਤਾ ਅਤੇ ਅਕਸਰ ਸੁਰੱਖਿਆ ਨੂੰ ਰਿਵਾਜ ਤੋਂ ਵੱਧ ਤਰਜੀਹ ਦਿੱਤੀ ਗਈ। ਲੰਬੇ ਸਮੇਂ ਦਾ ਪ੍ਰਭਾਵ। ਇੱਕ ਸੱਭਿਆਚਾਰਕ ਬਦਲਾਅ। ਸਾਲਾਂ ਦੇ ਮਿਆਦ ਵਿੱਚ, ਖਾਸਕਰ ਸ਼ਹਿਰੀ ਇਲਾਕਿਆਂ ਵਿੱਚ ਸਿੱਖਾਂ ਵਿਚਾਲੇ ਵਾਲਾਂ ਨੂੰ ਕੱਟਣ ਦੀ ਪ੍ਰਥਾ ਜ਼ਿਆਦਾ ਪ੍ਰਚਲਿਤ ਹੋ ਗਈ ਹੈ। ਇਸ ਬਦਲਾਅ ਦੇ ਕਾਰਨ ਕਈ ਪੱਖਾਂ ਵਾਲੇ ਹਨ। ਸੁਰੱਖਿਆ ਅਤੇ ਮਿਲਣਸਾਰਤਾ। ਦੰਗਿਆਂ ਦੇ ਦੌਰਾਨ ਅਤੇ ਬਾਅਦ ਸੁਰੱਖਿਆ ਦੇ ਲਈ ਰਲ ਮਿਲ ਜਾਣ ਦੀ ਪ੍ਰਾਰੰਭਿਕ ਪ੍ਰੇਰਣਾ ਨੇ ਇੱਕ ਵੱਡੇ ਸੱਭਿਆਚਾਰਕ ਬਦਲਾਅ ਦੀ ਬੀਜ ਵਖਾਉਣੀ ਸ਼ੁਰੂ ਕੀਤੀ। ਕਈ ਪਰਿਵਾਰਾਂ ਲਈ ਇਹ ਜ਼ਿੰਦਾ ਰਹਿਣ ਦੀ ਰਣਨੀਤੀ ਇੱਕ ਨਿਯਮ ਬਣ ਗਈ, ਜੋ ਅਗਲੀ ਪੀੜ੍ਹੀਆਂ ਤੱਕ ਸੰਚਾਰਿਤ ਹੋਈ, ਜਿਨ੍ਹਾਂ ਨੇ ਰਵਾਇਤੀ ਸਿੱਖ ਚਿੰਨ੍ਹਾਂ ਨਾਲ ਉਹੋ ਜਿਹਾ ਨਜ਼ਦੀਕੀ ਸੰਬੰਧ ਮਹਿਸੂਸ ਨਹੀਂ ਕੀਤਾ। ਸ਼ਹਿਰੀਕਰਨ ਅਤੇ ਆਧੁਨਿਕਤਾ। ਭਾਰਤੀ ਸਮਾਜ ਦੇ ਤੇਜ਼ੀ ਨਾਲ ਸ਼ਹਿਰੀਕਰਨ ਅਤੇ ਆਧੁਨਿਕਤਾ ਨੇ ਵੀ ਮਹੱਤਵਪੂਰਨ ਭੂਮਿਕਾ ਨਿਭਾਈ ਹੈ। ਰੌਲਾ ਪੌਲਾ ਸ਼ਹਿਰਾਂ ਵਿੱਚ ਸਮਕਾਲੀ ਸ਼ੈਲੀਆਂ ਅਤੇ ਸਮਾਜਿਕ ਉਮੀਦਾਂ ਦੇ ਨਾਲ ਮਿਲਾਉਣ ਦਾ ਦਬਾਅ ਅਕਸਰ ਰਵਾਇਤੀ ਅਮਲਾਂ ਤੇ ਹਾਉ ਪਾਉਂਦਾ ਹੈ। ਇਹ ਬਦਲਾਅ ਖਾਸਕਰ ਯੁਵਕਾਂ ਵਿੱਚ ਵੱਧ ਦਿਸਦਾ ਹੈ, ਜੋ ਵੈਸ਼ਵਿਕ ਫੈਸ਼ਨ, ਰੁਝਾਨਾਂ ਅਤੇ ਜੀਵਨ ਸ਼ੈਲੀਆਂ ਨਾਲ ਮੇਲ ਬੈਠਾਉਣ ਦੀ ਕੋਸ਼ਿਸ਼ ਕਰਦੇ ਹਨ। ਆਰਥਿਕ ਦਬਾਅ। ਆਧੁਨਿਕ ਪੇਸ਼ਿਆਂ ਵਿੱਚ ਆਰਥਿਕ ਮੌਕੇ ਅਕਸਰ ਇੱਕ ਪਾਲਿਸ਼ਡ ਕਾਰਪੋਰੇਟ ਦਿਖਣ ਨੂੰ ਲੋੜਦੇ ਹਨ। ਕਈ ਸਿੱਖਾਂ ਲਈ ਅਣਕੱਟੇ ਵਾਲ ਰੱਖਣਾ ਅਤੇ ਪਗੜੀ ਪਹਿਨਣਾ ਪੇਸ਼ੇਵਰ ਤਰੱਕੀ ਵਿੱਚ ਰੁਕਾਵਟ ਵਜੋਂ ਵੇਖਿਆ ਜਾ ਸਕਦਾ ਹੈ, ਜਿਸ ਕਰਕੇ ਆਪਣੇ ਵਾਲਾਂ ਨੂੰ ਕੱਟਣ ਦਾ ਇੱਕ ਵਿਹਾਰਕ ਫੈਸਲਾ ਲਿਆ ਜਾਂਦਾ ਹੈ। ਸੱਭਿਆਚਾਰਕ ਪਾਤਲਤਾ। ਹਰ ਪੀੜ੍ਹੀ ਦੇ ਨਾਲ ਸਿੱਖ ਰਵਾਇਤਾਂ ਦੇ ਗਿਆਨ ਅਤੇ ਧਾਰਮਿਕ ਚਿੰਨ੍ਹਾਂ ਦੀ ਮਹੱਤਤਾ ਘਟਦੀ ਜਾ ਰਹੀ ਹੈ। ਭਾਈਚਾਰੇ ਦਾ ਵਿਸ਼ਵ ਦੇ ਵੱਖ-ਵੱਖ ਹਿੱਸਿਆਂ ਵਿੱਚ ਮਾਈਗ੍ਰੇਸ਼ਨ ਹੋਣ ਨਾਲ ਸੱਭਿਆਚਾਰਾਂ ਦਾ ਰਲਣਾ ਹੋਇਆ ਹੈ, ਜਿੱਥੇ ਨੌਜਵਾਨ ਸਿੱਖ ਸ਼ਾਇਦ ਵੱਖਰੀ ਧਾਰਮਿਕ ਅਮਲਾਂ ਦੇ ਸੰਭਾਲ ਦੀ ਥਾਂ ਇਕਰੇਸ਼ਨ ਨੂੰ ਤਰਜੀਹ ਦੇਣ। ਸੱਭਿਆਚਾਰਕ ਪਛਾਣ ਸੰਕਟ। ਇਹ ਰਵਾਇਤੀ ਸਿੱਖ ਅਮਲਾਂ ਤੋਂ ਹੌਲੀ-ਹੌਲੀ ਦੂਰ ਹੋਣਾ ਭਾਈਚਾਰੇ ਵਿੱਚ ਇੱਕ ਸੱਭਿਆਚਾਰਕ ਪਛਾਣ ਸੰਕਟ ਨੂੰ ਜਨਮ ਦੇ ਰਿਹਾ ਹੈ। ਸਿੱਖ ਪਛਾਣ ਦੇ ਦ੍ਰਿਸ਼ਮਾਨ ਚਿੰਨ੍ਹ, ਅਣਕੱਟੇ ਵਾਲ, ਪਗੜੀਆਂ ਅਤੇ ਪੰਜ ਕੇਸ ਨਾ ਸਿਰਫ ਧਾਰਮਿਕ ਚਿੰਨ੍ਹ ਹਨ, ਸਗੋਂ ਸੱਭਿਆਚਾਰਕ ਵਿਰਾਸਤ ਦੇ ਮਹੱਤਵਪੂਰਨ ਤੱਤ ਵੀ ਹਨ। ਉਹਨਾਂ ਦਾ ਖਤਮ ਹੋਣਾ ਇੱਕ ਅਜਿਹਾ ਨੁਕਸਾਨ ਹੈ ਜੋ ਨਿੱਜੀ ਧਾਰਮਿਕਤਾ ਤੋਂ ਪਰੇ ਹੈ, ਸਿੱਖ ਭਾਈਚਾਰੇ ਦੀ ਸਾਂਝੀ ਚੇਤਨਾ ਨੂੰ ਪ੍ਰਭਾਵਿਤ ਕਰਦਾ ਹੈ। ਪੀੜ੍ਹੀਆਂ ਵਿਚਲਾ ਅੰਤਰ। ਉਮਰ ਦਰਾਜ ਪੀੜ੍ਹੀ, ਜਿਸ ਨੇ ਦੰਗਿਆਂ ਦਾ ਸਾਹਮਣਾ ਕੀਤਾ ਅਤੇ ਰਵਾਇਤੀ ਅਮਲਾਂ ਨੂੰ ਜਾਰੀ ਰੱਖਿਆ, ਅਕਸਰ ਜਵਾਨ ਸਿੱਖਾਂ ਨਾਲ ਵਿਸ਼ਮਤ ਮਹਿਸੂਸ ਕਰਦੀ ਹੈ, ਜੋ ਇਹਨਾਂ ਰਸਮਾਂ ਨੂੰ ਪੁਰਾਣੇ ਜਾਂ ਪਾਰਨ ਵਾਲੇ ਸਮਝਦੇ ਹਨ। ਇਹ ਪੀੜ੍ਹੀ ਅੰਤਰ ਪਛਾਣ ਸੰਕਟ ਨੂੰ ਗੰਭੀਰ ਬਣਾ ਦਿੰਦਾ ਹੈ, ਕਿਉਂਕਿ ਸੱਭਿਆਚਾਰਕ ਮੁੱਲਾਂ ਦੀ ਸਾਂਝੀ ਦਰਸ਼ਨਸ਼ੀਲਤਾ ਵਧੇਰੇ ਜਟਿਲ ਬਣ ਜਾਂਦੀ ਹੈ। ਭਾਈਚਾਰਾ ਅਤੇ ਨੁਮਾਇੰਦਗੀ।
ਪੰਜਾਬ ਵਰਗੇ ਖੇਤਰਾਂ ਵਿੱਚ, ਜਿੱਥੇ ਸਿੱਖ ਆਬਾਦੀ ਵੱਧ ਹੈ, ਰਵਾਇਤੀ ਸਿੱਖ ਪਛਾਣ ਦੀ ਦਿੱਖ ਮਜ਼ਬੂਤ ਰਹਿੰਦੀ ਹੈ। ਹਾਲਾਂਕਿ ਪ੍ਰਵਾਸੀ ਭਾਈਚਾਰਿਆਂ ਅਤੇ ਮਹਾਨਗਰੀ ਇਲਾਕਿਆਂ ਵਿੱਚ ਇਨ੍ਹਾਂ ਅਮਲਾਂ ਦੀ ਕਮੀ ਭਾਈਚਾਰੇ ਦੀ ਯੂਨਾਈਟਿਡ ਸੱਭਿਆਚਾਰਕ ਨੁਮਾਇੰਦਗੀ ਨੂੰ ਚੁਣੌਤੀ ਦਿੰਦੀ ਹੈ। ਇਹ ਵਿਖੰਡਨ ਸਿੱਖਾਂ ਦੀ ਸਾਂਝੀ ਤਾਕਤ ਅਤੇ ਵਿਸ਼ਵ ਪੱਧਰ ਤੇ ਦਿੱਖ ਨੂੰ ਕਮਜ਼ੋਰ ਕਰ ਸਕਦਾ ਹੈ। ਧਾਰਮਿਕ ਭਾਗੀਦਾਰੀ। ਪਛਾਣ ਦੇ ਦ੍ਰਿਸ਼ਮਾਨ ਚਿੰਨ੍ਹਾਂ ਤੋਂ ਦੂਰ ਹੋਣ ਦਾ ਅਸਰ ਧਾਰਮਿਕ ਭਾਗੀਦਾਰੀ ਤੇ ਵੀ ਪੈਂਦਾ ਹੈ। ਕਈ ਸਿੱਖਾਂ ਲਈ ਅਣਕੱਟੇ ਵਾਲ ਰੱਖਣ ਅਤੇ ਪਗੜੀ ਪਹਿਨਣ ਦਾ ਅਮਲ ਉਹਨਾਂ ਦੇ ਧਰਮ ਨਾਲ ਡੂੰਘੀ ਸੰਬੰਧਤਾ ਦਾ ਹਿੱਸਾ ਹੁੰਦਾ ਹੈ। ਜਿਵੇਂ-ਜਿਵੇਂ ਇਹ ਅਮਲ ਘੱਟ ਹੁੰਦੇ ਹਨ, ਉਹਨਾਂ ਨਾਲ ਜੁੜੀ ਧਾਰਮਿਕ ਪਾਲਣਾ ਅਤੇ ਆਤਮਿਕ ਭਾਗੀਦਾਰੀ ਵੀ ਘਟਣ ਦਾ ਖਤਰਾ ਹੁੰਦਾ ਹੈ। ਮਹੱਤਵਪੂਰਨ ਪ੍ਰਸ਼ਨ। ਸਿੱਖ ਪਛਾਣ ਦਾ ਭਵਿੱਖ। ਸਿੱਖ ਭਾਈਚਾਰਾ ਇਹਨਾਂ ਚੁਣੌਤੀਆਂ ਨਾਲ ਜੂਝਦਾ ਹੋਇਆ ਭਵਿੱਖ ਲਈ ਕੁਝ ਮਹੱਤਵਪੂਰਨ ਪ੍ਰਸ਼ਨ ਸਾਹਮਣੇ ਆਉਂਦੇ ਹਨ। ਰਵਾਇਤੀ ਚਿੰਨ੍ਹਾਂ ਦੇ ਬਗੈਰ ਸਿੱਖ ਕਿਵੇਂ ਆਪਣੇ ਹੱਕਾਂ ਲਈ ਵਕਾਲਤ ਕਰ ਸਕਦੇ ਹਨ? ਪਗੜੀ ਅਤੇ ਅਣਕੱਟੇ ਵਾਲ ਇਤਿਹਾਸਕ ਤੌਰ ਤੇ ਹਿੰਮਤ ਅਤੇ ਵਿਰੋਧ ਦੇ ਚਿੰਨ੍ਹ ਰਹੇ ਹਨ, ਜੋ ਸਿੱਖ ਵਕਾਲਤ ਅਤੇ ਜ਼ੁਲਮ ਵਿਰੁੱਧ ਮੋਰਚੇ ਲਈ ਮਹੱਤਵਪੂਰਨ ਹਨ। ਕੀ ਸਿੱਖ ਇਹਨਾਂ ਦ੍ਰਿਸ਼ਮਾਨ ਚਿੰਨ੍ਹਾਂ ਦੇ ਬਗੈਰ ਆਪਣੇ ਹੱਕਾਂ ਲਈ ਖੜ੍ਹੇ ਰਹਿ ਸਕਦੇ ਹਨ ਅਤੇ ਭਾਈਚਾਰੇ ਦੀ ਪ੍ਰਤੀਨਿਧਤਾ ਪ੍ਰਭਾਵਸ਼ਾਲੀ ਤਰੀਕੇ ਨਾਲ ਕਰ ਸਕਦੇ ਹਨ? ਕੀ ਸਿੱਖ ਪਛਾਣ ਦੀ ਰੂਹ ਨੂੰ ਬਰਕਰਾਰ ਰੱਖਣ ਲਈ ਨਵੇਂ ਰੂਪਾਂ ਅਤੇ ਅਭਿਵਿਅਕਤੀਆਂ ਨੂੰ ਵਿਕਸਿਤ ਕੀਤਾ ਜਾ ਸਕਦਾ ਹੈ? ਆਧੁਨਿਕ ਸਿੱਖ ਜੀਵਨ ਵਿੱਚ ਰਵਾਇਤ ਦਾ ਕੀ ਭੂਮਿਕਾ ਹੈ? ਇੱਕ ਤੇਜ਼ੀ ਨਾਲ ਬਦਲ ਰਹੇ ਸੰਸਾਰ ਵਿੱਚ ਰਵਾਇਤੀ ਅਮਲਾਂ ਦੀ ਪਾਲਣਾ ਕਰਨਾ ਕਿੰਨਾ ਮਹੱਤਵਪੂਰਨ ਹੈ? ਕੀ ਸਿੱਖ ਮੁੱਲਾਂ ਅਤੇ ਸਿੱਖਿਆਵਾਂ ਦੀ ਅਸਲ ਰੂਹ ਨੂੰ ਵਿਖਾਉਣ ਵਾਲੇ ਚਿੰਨ੍ਹਾਂ ਦੇ ਬਿਨਾਂ ਸੰਭਾਲਿਆ ਅਤੇ ਪਾਸ ਕੀਤਾ ਜਾ ਸਕਦਾ ਹੈ, ਜਾਂ ਇਹ ਚਿੰਨ੍ਹ ਸਿੱਖ ਧਰਮ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਅਤੀ ਮਹੱਤਵਪੂਰਨ ਹਨ? ਭਾਈਚਾਰਾ ਪੀੜ੍ਹੀ ਅੰਤਰ ਨੂੰ ਕਿਵੇਂ ਪਾਰ ਕਰ ਸਕਦਾ ਹੈ? ਪੀੜ੍ਹੀ ਅੰਤਰ ਸਿੱਖ ਪਛਾਣ ਦੀ ਨਿਰੰਤਰਤਾ ਲਈ ਇੱਕ ਵੱਡੀ ਚੁਣੌਤੀ ਪੇਸ਼ ਕਰਦਾ ਹੈ। ਭਾਈਚਾਰਾ ਵੱਡੀਆਂ ਅਤੇ ਨਵੀਆਂ ਪੀੜ੍ਹੀਆਂ ਵਿਚਾਲੇ ਸੰਵਾਦ ਨੂੰ ਕਿਵੇਂ ਪ੍ਰੋਤਸਾਹਿਤ ਕਰ ਸਕਦਾ ਹੈ ਤਾਂ ਜੋ ਸੱਭਿਆਚਾਰਕ ਅਤੇ ਧਾਰਮਿਕ ਮੁੱਲ ਗੁੰਮ ਨਾ ਹੋਣ? ਰਵਾਇਤੀ ਅਮਲਾਂ ਨੂੰ ਜਵਾਨੀ ਲਈ ਹੋਰ ਸੰਬੰਧਤ ਅਤੇ ਪਹੁੰਚਯੋਗ ਬਣਾਉਣ ਲਈ ਕੀ ਕਦਮ ਚੁੱਕੇ ਜਾ ਸਕਦੇ ਹਨ? ਗਲੋਬਲਾਈਜੇਸ਼ਨ ਦਾ ਸਿੱਖ ਪਛਾਣ ਤੇ ਕੀ ਅਸਰ ਹੈ? ਸਿੱਖਾਂ ਦੇ ਸੰਸਾਰ ਭਰ ਵਿੱਚ ਵਸਣ ਨਾਲ ਭਾਈਚਾਰੇ ਨੂੰ ਵੱਖ-ਵੱਖ ਸੱਭਿਆਚਾਰਾਂ ਵਿੱਚ ਮਿਲਣ ਦੇ ਨਾਲ ਆਪਣੀ ਵਿਲੱਖਣ ਪਛਾਣ ਨੂੰ ਸੰਭਾਲਣ ਲਈ ਕਿਵੇਂ ਸੰਤੁਲਨ ਕੀਤਾ ਜਾ ਸਕਦਾ ਹੈ? ਗਲੋਬਲ ਪੱਧਰ ਤੇ ਸਿੱਖ ਪਛਾਣ ਨੂੰ ਮਜ਼ਬੂਤ ਅਤੇ ਇਕੱਠਾ ਰੱਖਣ ਲਈ ਕੀ ਰਣਨੀਤੀਆਂ ਅਪਣਾਈਆਂ ਜਾ ਸਕਦੀਆਂ ਹਨ? ਸਿੱਖ ਰਵਾਇਤਾਂ ਦਾ ਗਿਆਨ ਅਤੇ ਪ੍ਰਸ਼ੰਸਾ ਵਧਾਉਣ ਲਈ ਸਿੱਖਿਆ ਅਤੇ ਜਾਗਰੂਕਤਾ ਕਿਵੇਂ ਵਧਾਈ ਜਾ ਸਕਦੀ ਹੈ?
ਸਿੱਖਿਆ ਸੱਭਿਆਚਾਰਕ ਪਛਾਣ ਨੂੰ ਸੰਭਾਲਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਸਿੱਖ ਰਵਾਇਤਾਂ ਦੀ ਸਮਝ ਅਤੇ ਪ੍ਰਸ਼ੰਸਾ ਨੂੰ ਜਵਾਨ ਪੀੜ੍ਹੀ ਵਿੱਚ ਵਧਾਉਣ ਲਈ ਕੀ ਪਹਿਲਾਂ ਲਾਗੂ ਕੀਤੀਆਂ ਜਾ ਸਕਦੀਆਂ ਹਨ? ਸਮਾਜਿਕ ਮੀਡੀਆ ਅਤੇ ਆਧੁਨਿਕ ਤਕਨਾਲੋਜੀ ਨੂੰ ਵਰਤ ਕੇ ਸਿੱਖ ਵਿਰਾਸਤ ਤੇ ਜਾਗਰੂਕਤਾ ਅਤੇ ਮਾਣ ਵਧਾਉਣ ਲਈ ਭਾਈਚਾਰਾ ਕਿਵੇਂ ਲਾਭ ਲੈ ਸਕਦਾ ਹੈ? ਸਿੱਖ ਪਛਾਣ ਨੂੰ ਮੁੜ ਪ੍ਰਾਪਤ ਕਰਨ ਅਤੇ ਸੰਭਾਲਣ ਦੇ ਯਤਨ। ਹੌਲੀ-ਹੌਲੀ ਸੱਭਿਆਚਾਰਕ ਬਦਲਾਅ ਦੇ ਕਾਰਨ ਪੈਦਾ ਹੋਈਆਂ ਚੁਣੌਤੀਆਂ ਦੇ ਬਾਵਜੂਦ ਸਿੱਖ ਭਾਈਚਾਰਾ ਆਪਣੀ ਧਾਰਮਿਕ ਅਤੇ ਸੱਭਿਆਚਾਰਕ ਪਛਾਣ ਨੂੰ ਮੁੜ ਪ੍ਰਾਪਤ ਕਰਨ ਅਤੇ ਸੰਭਾਲਣ ਲਈ ਕਈ ਤਰੀਕਿਆਂ ਰਾਹੀਂ ਸਰਗਰਮ ਹੈ। ਸਿੱਖਿਆਈ ਪਹਿਲਾਂ ਅਤੇ ਨਵੀਂ ਸਾਹਿਤਕ ਰਚਨਾਵਾਂ। 1. ਕਿਤਾਬਾਂ ਅਤੇ ਪ੍ਰਕਾਸ਼ਨ। ਸਿੱਖ ਭਾਈਚਾਰੇ ਦੇ ਲੇਖਕ ਅਤੇ ਵਿਦਵਾਨ ਨੌਜਵਾਨ ਪੀੜ੍ਹੀਆਂ ਨੂੰ ਸਿੱਖ ਇਤਿਹਾਸ, ਮੁੱਲਾਂ ਅਤੇ ਰਵਾਇਤੀ ਅਮਲਾਂ ਦੀ ਮਹੱਤਤਾ ਬਾਰੇ ਸਿੱਖਿਆ ਦੇਣ ਲਈ ਕਾਫੀ ਸਾਰਾ ਸਾਹਿਤ ਉਤਪੰਨ ਕਰ ਰਹੇ ਹਨ। The Sikh Religion, Max Arthur McAuliffe ਦੁਆਰਾ ਅਤੇ ਸਿੱਖੀਜ਼ਮ, ਐਨ ਇੰਟਰੋਡਕਸ਼ਨ, ਨਿੱਕੀ ਗੁਣਿੰਦਰ ਕੌਰ ਸਿੰਘ ਦੁਆਰਾ ਕੁਝ ਮਹੱਤਵਪੂਰਨ ਕਿਤਾਬਾਂ ਹਨ ਜੋ ਸਿੱਖ ਸੱਭਿਆਚਾਰ ਅਤੇ ਧਾਰਮਿਕ ਮੂਲ ਧਾਰਨਾਵਾਂ ਬਾਰੇ ਵਿਆਪਕ ਜਾਣਕਾਰੀ ਪ੍ਰਦਾਨ ਕਰਦੀਆਂ ਹਨ। 2. ਆਨਲਾਈਨ ਪਲੇਟਫਾਰਮ ਅਤੇ ਸਰੋਤ। ਸਿੱਖਨੈਟ ਵਰਗੀਆਂ ਵੈਬਸਾਈਟਾਂ ਅਤੇ YouTube ਵਰਗੇ ਪਲੇਟਫਾਰਮਾਂ ਉੱਤੇ ਸਿੱਖ ਰਵਾਇਤਾਂ, ਇਤਿਹਾਸਕ ਘਟਨਾਵਾਂ ਅਤੇ ਸਮਕਾਲੀ ਮਸਲਿਆਂ ਬਾਰੇ ਸਿੱਖਿਆਈ ਵੀਡੀਓਜ਼, ਲੇਖਾਂ ਅਤੇ ਗੱਲਬਾਤਾਂ ਦੀ ਮਿੱਠ ਭਰੀ ਪਈ ਹੈ। ਇਹ ਸਰੋਤ ਵਿਸ਼ਵ ਭਰ ਦੇ ਸਿੱਖਾਂ ਲਈ ਉਪਲਬਧ ਮਾਧਿਅਮ ਹਨ, ਜਿਨ੍ਹਾਂ ਰਾਹੀਂ ਉਹ ਆਪਣੀ ਵਿਰਾਸਤ ਬਾਰੇ ਸਿੱਖ ਸਕਦੇ ਹਨ। ਕਲਾ ਅਤੇ ਸੱਭਿਆਚਾਰ ਵਿੱਚ ਯੋਗਦਾਨ। 1. ਸੰਗੀਤ ਅਤੇ ਚਿੱਤਰਕਾਰੀ। ਸਿੱਖ ਕਲਾਕਾਰ ਅਤੇ ਸੰਗੀਤਕਾਰ ਸਿੱਖ ਪਛਾਣ ਨੂੰ ਸੰਭਾਲਣ ਅਤੇ ਮਨਾਉਣ ਵਿੱਚ ਸਰਗਰਮ ਹਨ। ਰਵਾਇਤੀ ਅਤੇ ਸਮਕਾਲੀ ਸਿੱਖ ਸੰਗੀਤ, ਜਿਹੜਾ ਅਕਸਰ ਭਗਤੀਮਈ ਵਿਸ਼ਿਆਂ ਤੇ ਕੇਂਦਰਿਤ ਹੁੰਦਾ ਹੈ, ਵਿਆਪਕ ਤੌਰ ਤੇ ਸਾਂਝਾ ਕੀਤਾ ਜਾਂਦਾ ਹੈ ਅਤੇ ਮੰਨਿਆ ਜਾਂਦਾ ਹੈ। ਕੰਵਰ ਸਿੰਘ ਵਰਗੇ ਚਿੱਤਰਕਾਰ, ਜੋ ਆਪਣੇ ਸਿੱਖ ਇਤਿਹਾਸਕ ਚਿੱਤਰਾਂ ਲਈ ਜਾਣੇ ਜਾਂਦੇ ਹਨ, ਵਿਖਾਈਏ ਦੇਣ ਵਾਲੇ ਕੰਮ ਰਚਦੇ ਹਨ ਜੋ ਦਰਸ਼ਕਾਂ ਨੂੰ ਉਹਨਾਂ ਦੀ ਸ਼ਾਨਦਾਰ ਵਿਰਾਸਤ ਦੀ ਯਾਦ ਦਿਲਾਉਂਦੇ ਹਨ। ਸਿੱਧੂ ਮੂਸੇਵਾਲਾ ਅਤੇ ਸੰਗੀਤ ਮੁਹਿੰਮ। ਸਿੱਧੂ ਮੂਸੇਵਾਲਾ, ਪੰਜਾਬੀ ਸੰਗੀਤ ਦੇ ਇੱਕ ਪ੍ਰਮੁੱਖ ਹਸਤੀ, ਨੇ ਆਪਣੀ ਮੰਚ ਦਾ ਪ੍ਰਯੋਗ ਸਿੱਖ ਪਛਾਣ ਅਤੇ ਸੱਭਿਆਚਾਰ ਨਾਲ ਸੰਬੰਧਿਤ ਮਸਲਿਆਂ ਨੂੰ ਉਜਾਗਰ ਕਰਨ ਲਈ ਕੀਤਾ ਹੈ। ਉਸ ਦੇ ਗੀਤ ਅਕਸਰ ਸਿੱਖ ਵਿਰਾਸਤ ਵਿੱਚ ਮਾਣ ਅਤੇ ਸੱਭਿਆਚਾਰਕ ਰਵਾਇਤਾਂ ਨੂੰ ਕਾਇਮ ਰੱਖਣ ਦੀ ਮਹੱਤਤਾ ਨੂੰ ਵਖਰਾਉਂਦੇ ਹਨ। ਪੰਜਾਬ ਅਤੇ 295 ਵਰਗੇ ਗੀਤ ਨੌਜਵਾਨ ਪੀੜ੍ਹੀ ਵਿੱਚ ਗੂੜ੍ਹਾ ਪ੍ਰਭਾਵ ਛੱਡਦੇ ਹਨ, ਉਹਨਾਂ ਦੇ ਰੂਹਾਂ ਅਤੇ ਪਛਾਣ ਦੇ ਮਹੱਤਵ ਨੂੰ ਮਜ਼ਬੂਤ ਕਰਦੇ ਹਨ। ਸਿੱਧੂ ਮੂਸੇਵਾਲਾ ਦੇ ਗੀਤਾਂ ਵਿੱਚ ਪੰਜਾਬੀ ਲੋਕਾਂ ਦੀਆਂ ਰੀਤਾਂ, ਰਵਾਇਤਾਂ ਅਤੇ ਸੱਭਿਆਚਾਰਕ ਪਛਾਣ ਨੂੰ ਬਰਕਰਾਰ ਰੱਖਣ ਦੇ ਸੰਦੇਸ਼ ਹੁੰਦੇ ਹਨ। ਉਹ ਆਪਣੇ ਗੀਤਾਂ ਰਾਹੀਂ ਨਾ ਸਿਰਫ ਸੰਗੀਤਕ ਜਗਤ ਵਿੱਚ, ਸਗੋਂ ਸਮੂਹੇ ਭਾਈਚਾਰੇ ਵਿੱਚ ਵੀ ਇੱਕ ਵੱਡੀ ਆਵਾਜ਼ ਬਣੇ ਹਨ।
ਇਸ ਨਾਲ ਨੌਜਵਾਨ ਪੀੜ੍ਹੀ ਵਿੱਚ ਆਪਣੀ ਪਛਾਣ ਪ੍ਰਤੀ ਜਾਗਰੂਕਤਾ ਅਤੇ ਮਾਣ ਬਣਦਾ ਹੈ। ਸਿੱਖ ਪਛਾਣ ਨੂੰ ਮਜ਼ਬੂਤ ਕਰਨ ਲਈ ਸਿੱਧੂ ਮੂਸੇਵਾਲਾ ਦੇ ਯਤਨ ਉਸ ਦੇ ਸੰਗੀਤਕ ਯੋਗਦਾਨ ਦੇ ਨਾਲ-ਨਾਲ ਭਾਈਚਾਰਕ ਜਾਗਰੂਕਤਾ ਨੂੰ ਵਧਾਉਣ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਇਸ ਤਰੀਕੇ ਨਾਲ ਉਹ ਸਿੱਖ ਵਿਰਾਸਤ ਅਤੇ ਰਵਾਇਤਾਂ ਨੂੰ ਜਿੰਦਾ ਰੱਖਣ ਵਿੱਚ ਮਦਦਗਾਰ ਸਾਬਤ ਹੋ ਰਹੇ ਹਨ। 2. ਨਾਚ ਅਤੇ ਨਾਟਕ। ਭੰਗੜਾ ਅਤੇ ਗਿੱਧਾ ਵਰਗੀਆਂ ਰਵਾਇਤੀ ਨਾਚ ਰੂਪ ਸਿਰਫ ਸੱਭਿਆਚਾਰਕ ਪ੍ਰੋਗਰਾਮਾਂ ਵਿੱਚ ਹੀ ਨਹੀਂ ਪ੍ਰਦਰਸ਼ਿਤ ਕੀਤੀਆਂ ਜਾਂਦੀਆਂ, ਸਗੋਂ ਕਲਾਸਾਂ ਅਤੇ ਵਰਕਸ਼ਾਪਾਂ ਰਾਹੀਂ ਨੌਜਵਾਨ ਪੀੜ੍ਹੀਆਂ ਨੂੰ ਸਿਖਾਈਆਂ ਜਾਂਦੀਆਂ ਹਨ। ਸਿੱਖ ਨਾਟਕ ਗਰੁੱਪ ਇਤਿਹਾਸਕ ਘਟਨਾਵਾਂ, ਸੱਭਿਆਚਾਰਕ ਸੰਕਟਾਂ ਅਤੇ ਸੱਭਿਆਚਾਰਕ ਮੁੜ ਉਭਾਰ ਦੇ ਮਹੱਤਵ ਨੂੰ ਉਜਾਗਰ ਕਰਨ ਵਾਲੇ ਨਾਟਕ ਅਤੇ ਨਾਟਕ ਰਚਦੇ ਹਨ। 3. ਫਿਲਮਾਂ ਅਤੇ ਡਾਕੂਮੈਂਟਰੀਆਂ। ਭਾਗ ਮਿਲਖਾ ਭਾਗ ਵਰਗੀਆਂ ਫਿਲਮਾਂ ਅਤੇ 1984 When the Sun Did Not Rise ਵਰਗੀਆਂ ਡਾਕੂਮੈਂਟਰੀਆਂ ਸਿੱਖ ਕਹਾਣੀਆਂ ਅਤੇ ਮਸਲਿਆਂ ਨੂੰ ਵੱਡੇ ਦਰਸ਼ਕਾਂ ਤੱਕ ਪਹੁੰਚਾਉਂਦੀਆਂ ਹਨ। ਸਿੱਖ ਸੱਭਿਆਚਾਰ ਅਤੇ ਇਸ ਨਾਲ ਜੁੜੀਆਂ ਚੁਣੌਤੀਆਂ ਬਾਰੇ ਜਾਗਰੂਕਤਾ ਵਧਾਉਂਦੀਆਂ ਹਨ। ਸਕੂਲ ਅਤੇ ਭਾਈਚਾਰਕ ਪ੍ਰੋਗਰਾਮ। 1. ਸਕੂਲ ਨਾਟਕ ਅਤੇ ਪ੍ਰੋਗਰਾਮ। ਕਈ ਸਕੂਲ, ਜਿੱਥੇ ਸਿੱਖਾਂ ਦੀ ਆਬਾਦੀ ਵੱਡੀ ਹੈ, ਸੱਭਿਆਚਾਰਕ ਪ੍ਰੋਗਰਾਮ ਜਿਵੇਂ ਕਿ ਨਾਟਕ ਅਤੇ ਖੇਡਾਂ ਦਾ ਆਯੋਜਨ ਕਰਦੇ ਹਨ, ਜੋ ਸਿੱਖ ਸੱਭਿਆਚਾਰ ਦੇ ਖਤਰੇ ਅਤੇ ਇਸ ਦੀ ਮੁੜ ਜਾਗਰੂਕਤਾ ਦੇ ਮਹੱਤਵ ਨੂੰ ਉਜਾਗਰ ਕਰਦੇ ਹਨ। ਇਹ ਪ੍ਰੋਗਰਾਮ ਸਿੱਖ ਅਤੇ ਗੈਰ ਸਿੱਖ ਵਿਦਿਆਰਥੀਆਂ ਨੂੰ ਭਾਈਚਾਰੇ ਦੀ ਵਿਰਾਸਤ ਬਾਰੇ ਸਿੱਖਿਆ ਦਿੰਦੇ ਹਨ। 2. ਭਾਈਚਾਰਕ ਵਰਕਸ਼ਾਪ ਅਤੇ ਕੈਂਪ। ਗੁਰਦੁਆਰੇ ਅਤੇ ਸਿੱਖ ਸੰਗਠਨ ਅਕਸਰ ਵਰਕਸ਼ਾਪ ਅਤੇ ਗਰਮੀਆਂ ਦੇ ਕੈਂਪਾਂ ਦਾ ਆਯੋਜਨ ਕਰਦੇ ਹਨ, ਜਿੱਥੇ ਨੌਜਵਾਨ ਸਿੱਖ ਆਪਣੀਆਂ ਧਾਰਮਿਕ ਰਵਾਇਤਾਂ, ਇਤਿਹਾਸ ਅਤੇ ਸੱਭਿਆਚਾਰਕ ਰਵਾਇਤਾਂ ਬਾਰੇ ਸਿੱਖਦੇ ਹਨ। ਇਹ ਅਨੁਭਵ ਉਹਨਾਂ ਵਿੱਚ ਸ਼ਾਨ ਅਤੇ ਪਛਾਣ ਦਾ ਅਹਿਸਾਸ ਮਜ਼ਬੂਤ ਕਰਦੇ ਹਨ। ਸ਼ਾਂਤੀ ਪ੍ਰਿਯ ਅੰਦੋਲਨ ਅਤੇ ਵਕਾਲਤ। 1. ਪਗੜੀ ਸੰਸਕ੍ਰਿਤੀ ਨੂੰ ਬੜਾਵਾ ਦੇਣਾ। ਪਗੜੀ ਅਤੇ ਹੋਰ ਰਵਾਇਤੀ ਸਿੱਖ ਚਿੰਨ੍ਹਾਂ ਨੂੰ ਬੜਾਵਾ ਦੇਣ ਲਈ ਸ਼ਾਂਤੀ ਪ੍ਰਿਯ ਅੰਦੋਲਨ ਅਤੇ ਮੁਹਿੰਮਾਂ ਦਾ ਆਯੋਜਨ ਕੀਤਾ ਜਾ ਰਿਹਾ ਹੈ। Proud to be a Sikh ਅਤੇ ਪਗੜੀ ਪ੍ਰਾਈਡ ਵਰਗੇ ਨਾਅਰੇ ਰੈਲੀਆਂ ਅਤੇ ਭਾਈਚਾਰਕ ਪ੍ਰੋਗਰਾਮਾਂ ਵਿੱਚ ਵਰਤੇ ਜਾਂਦੇ ਹਨ, ਤਾਂ ਜੋ ਸਿੱਖ ਪਛਾਣ ਦੀ ਇੱਕ ਸਕਾਰਾਤਮਕ ਚਿੱਤਰ ਬਣਾਈ ਜਾ ਸਕੇ। 2. ਗੁਰਦੁਆਰਾ ਭਲਾ। ਗੁਰਦੁਆਰੇ ਸਿੱਖ ਸੱਭਿਆਚਾਰ ਨੂੰ ਉਤਸ਼ਾਹਿਤ ਕਰਨ ਅਤੇ ਸੰਭਾਲਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਬਹੁਤ ਸਾਰੇ ਗੁਰਦੁਆਰਿਆਂ ਨੇ ਭਾਈਚਾਰੇ ਨੂੰ ਰਵਾਇਤੀ ਪਹਿਰਾਵੇ ਪਹਿਨਣ ਅਤੇ ਧਾਰਮਿਕ ਰਸਮਾਂ ਵਿੱਚ ਭਾਗੀਦਾਰੀ ਕਰਨ ਲਈ ਉਤਸ਼ਾਹਿਤ ਕਰਨ ਲਈ ਮੁਹਿੰਮਾਂ ਚਲਾਈਆਂ ਹਨ। ਉਹ ਸਿੱਖ ਪਛਾਣ ਦੇ ਮਹੱਤਵ ਬਾਰੇ ਗੱਲਬਾਤਾਂ ਅਤੇ ਵਿਆਖਿਆਨ ਵੀ ਕਰਦੇ ਹਨ।
3. ਸਮਾਜਿਕ ਮੀਡੀਆ ਮੁਹਿੰਮਾਂ। ਸਮਾਜਿਕ ਮੀਡੀਆ ਸਿੱਖਾਂ ਵਿੱਚ ਜਾਗਰੂਕਤਾ ਵਧਾਉਣ ਅਤੇ ਭਾਈਚਾਰਕ ਅਹਿਸਾਸ ਬਣਾਉਣ ਲਈ ਇੱਕ ਸ਼ਕਤੀਸ਼ਾਲੀ ਸਾਧਨ ਬਣ ਗਿਆ ਹੈ। ਟਰਬਨ ਡੇ ਅਤੇ ਸਿੱਖ ਪ੍ਰਾਈਡ ਵਰਗੇ ਹੈਸ਼ਟੈਗਾਂ ਰਾਹੀਂ ਕਹਾਣੀਆਂ, ਫੋਟੋਆਂ ਅਤੇ ਸੁਨੇਹੇ ਸਾਂਝੇ ਕੀਤੇ ਜਾਂਦੇ ਹਨ, ਜੋ ਸਿੱਖ ਪਛਾਣ ਦਾ ਜਸ਼ਨ ਮਨਾਉਂਦੇ ਹਨ ਅਤੇ ਹੋਰਾਂ ਨੂੰ ਆਪਣੀ ਵਿਰਾਸਤ ਨੂੰ ਗਲ ਲਗਾਉਣ ਲਈ ਉਤਸ਼ਾਹਿਤ ਕਰਦੇ ਹਨ। ਇਹਨਾਂ ਵਿਭਿੰਨ ਯਤਨਾਂ ਰਾਹੀਂ ਸਿੱਖਿਆਈ ਭਲਾ, ਕਲਾ ਅਤੇ ਸੱਭਿਆਚਾਰਕ ਯੋਗਦਾਨ, ਸਕੂਲ ਪ੍ਰੋਗਰਾਮ ਅਤੇ ਸ਼ਾਂਤੀ ਪ੍ਰਿਯ ਵਕਾਲਤ, ਸਿੱਖ ਭਾਈਚਾਰਾ ਆਪਣੀ ਸੱਭਿਆਚਾਰਕ ਅਤੇ ਧਾਰਮਿਕ ਪਛਾਣ ਨੂੰ ਮੁੜ ਪ੍ਰਾਪਤ ਕਰਨ ਅਤੇ ਸੰਭਾਲਣ ਲਈ ਸਰਗਰਮ ਹੈ। ਸਿੱਖਿਆ ਨੂੰ ਵਧਾ ਕੇ, ਸੱਭਿਆਚਾਰਕ ਵਿਰਾਸਤ ਨੂੰ ਮਨਾ ਕੇ ਅਤੇ ਨੁਮਾਇੰਦਗੀ ਨੂੰ ਉਤਸ਼ਾਹਿਤ ਕਰਕੇ ਸਿੱਖ ਆਧੁਨਿਕਤਾ ਦੀਆਂ ਚੁਣੌਤੀਆਂ ਨਾਲ ਸਮਰੱਥ ਬਣ ਕੇ ਆਪਣੀ ਪਛਾਣ ਅਤੇ ਰਵਾਇਤਾਂ ਨੂੰ ਜਿਵੇਂ ਕਾਇਮ ਰੱਖਣ ਲਈ ਉਪਰਾਲੇ ਕਰ ਰਹੇ ਹਨ। ਜੇਕਰ ਤੁਹਾਨੂੰ ਸਾਡਾ ਵੀਡੀਓ ਪਸੰਦ ਆਇਆ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਸ਼ੇਅਰ ਕਰੋ। ਤੁਹਾਡੇ ਸਹਿਯੋਗ ਨਾਲ ਅਸੀਂ ਹੋਰ ਵੀ ਮਹੱਤਵਪੂਰਨ ਮੁੱਦਿਆਂ ਤੇ ਚਰਚਾ ਕਰ ਸਕਾਂਗੇ। ਧੰਨਵਾਦ।